ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਤਖਤ ਸੱਚਖੰਡ ਸ੍ਰੀ ਪਟਨਾ ਸਾਹਿਬ ਨਤਮਸਤਕ ਹੋ ਚੁੱਕੇ ਹਾਂ। ਬਾਕੀ ਚੜ੍ਹਦੀ ਕਲਾ 'ਚ ਅੱਜ ਆਪਣੀ ਪੰਜ ਤਖਤ ਸੱਤ ਸਥਾਨ ਦੀ ਯਾਤਰਾ ਸੰਪੂਰਨ ਹੋ ਚੁੱਕੀ ਆ। ਇਹ ਦੱਸਦਿਆਂ ਹੋਇਆਂ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ, ਕਿਉਂਕਿ ਅੱਜ ਆਪਣੀ ਦਸ ਹਜ਼ਾਰ ਕਿਲੋਮੀਟਰ ਦੀ ਇਹ ਯਾਤਰਾ, ਤਕਰੀਬਨ ਦਸ ਹਜ਼ਾਰ ਕਿਲੋਮੀਟਰ ਦੀ ਯਾਤਰਾ ਪੰਜ ਤਖਤ ਸੱਤ ਸਥਾਨ ਦੀ ਅੱਜ ਸੰਪੂਰਨ ਹੋ ਚੁੱਕੀ ਆ। ਬਹੁਤ ਹੀ ਜ਼ਿਆਦਾ ਵਧੀਆ ਲੱਗਦਾ, ਇਹ ਮੈਂ ਤੁਹਾਨੂੰ ਸ਼ਬਦਾਂ ਰਾਹੀਂ ਨਹੀਂ ਬਿਆਨ ਕਰ ਸਕਦਾ। ਬਾਕੀ ਬਹੁਤ ਹੀ ਜ਼ਿਆਦਾ ਸੰਗਤਾਂ ਵੱਲੋਂ ਸਹਿਯੋਗ ਰਿਹਾ, ਨਾਲੇ ਕਮੈਂਟਾਂ ਵਿੱਚ ਇੰਨਾ ਹੀ ਜ਼ਿਆਦਾ ਦੁਆਵਾਂ ਸਦਕਾ ਆਪਾਂ ਚੜ੍ਹਦੀ ਕਲਾ ਦੇ ਵਿੱਚ ਅੱਜ ਯਾਤਰਾ ਸੰਪੂਰਨ ਕਰ ਚੁੱਕੇ ਹਾਂ। ਬਾਕੀ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਰਹੀ ਆ, ਆਪਾਂ ਅੱਜ ਨਤਮਸਤਕ ਹੋ ਚੁੱਕੇ ਹਾਂ। ਵਾਹਿਗੁਰੂ ਜੀ, ਹੁਣ ਆਪਾਂ ਤਖਤ ਸਾਹਿਬ ਅੰਦਰ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।